ਰਿਵਾਜ ਬਣ ਗਿਆ ਜੀ ਅੱਜ ਕੱਲ ਦੂਜੇ ਦੇ ਮੋਢੇ ਤੇ ਧਰ ਕੇ ਚਲਾਉਣ ਦਾ, ਫੇਸਬੁੱਕ ਤੇ ਵੀ, YouTube ਤੇ ਵੀ ਤੇ ਰੈਲੀਆਂ ਤੇ ਵੀ। ਕੱਲ ਭਾਨੇ ਸਿੱਧੂ ਦੇ ਪਿੰਡ ਇਕੱਠ ਕੀਤਾ ਸੀ ਉਨੱਤੀ ਤਰੀਕ ਨੂੰ, ਵੀ ਜੋ ਤੇ ਮੁਕੱਦਮੇ ਜਿਹੜੇ ਝੂਠੇ ਦਰਜ ਹੋ ਗਏ ਜਿਹਦੇ ਸਬੰਧ ਚ ਉਹਨਾਂ ਨੇ ਕਰਿਆ ਸੀ, ਤੇ ਉਹ ਜਿਹੜੀ ਲਾਈਵ ਚੱਲੀ ਹੈ ਉਹ ਪੋਲੀਟੀਕਲ ਬਣ ਗਈ। ਜਿਹੜੀ ਰੈਲੀ ਸੀਗੀ ਇੱਕ ਰੋਸ ਰੈਲੀ ਦੇ ਰੂਪ ਧਾਰ ਗਈ, ਉਹ ਪੋਲੀਟੀਕਲ, ਵੱਖ-ਵੱਖ ਬੁਲਾਰੇ ਬੋਲੇ। ਸਿਰਫ ਕੀ ਸੀ ਗੱਲ, ਉਹ ਭਾਨੇ ਦੀ ਤਾਂ ਗੱਲ ਹੋਈ ਨਹੀਂ ਉੱਥੇ, ਦੋ ਹਜ਼ਾਰ ਚੌਵੀ ਦੀ ਲੋਕ ਸਭਾ ਵਿੱਚ ਪਕੜ ਬਣਾਉਣ ਵਾਲੀ ਗੱਲ ਹੋਈ। ਹੁਣ ਗੱਲ ਕਰਦੇ ਹਾਂ ਜੀ ਮੋਢੇ ਤੇ ਧਰ ਕੇ ਕਿਵੇਂ ਚੱਲਦੀ ਹੈ। ਚਲੋ ਭਾਨਾ ਸਮਾਜ ਸੇਵੀ ਹੈ, ਮੰਨਦੇ ਹਾਂ ਆਪਾਂ, ਸਮਾਜ ਸੇਵੀ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੁੰਦਾ ਹੈ ਤੇ ਸਮਾਜ ਸੇਵੀ ਸਾ ਪੋਲਿਟਿਕਸ ਤੋਂ ਦੂਰ ਹੁੰਦਾ ਹੈ, ਪੋਲਿਟਿਕਸ ਤੋਂ ਦੂਰ ਹੁੰਦਾ ਹੈ। ਤੇ ਹੁਣ ਉੱਥੇ ਕੀ ਸੀ, ਉੱਥੇ ਰਾਜਸੀ ਲੀਡਰ ਆ ਗਏ ਤੇ ਵੱਖ-ਵੱਖ ਧਰਮਾਂ ਦੇ ਜਿਹੜੇ ਬੰਦੇ ਆ ਆਏ, ਤਾਂ ਉਹ ਇੱਕ ਖਿੱਚ ਦਾ ਕੇਂਦਰ ਇਹ ਬਣ ਗਿਆ ਵੀ ਆਪਾਂ ਭਾਨੇ ਦੇ ਜਿਹੜੇ ਫੋਲੋਵਰ ਜੁੜੇ ਹੋਏ ਆ ਜਾਂ ਭਾਨੇ ਦੀ ਆੜ ਦੇ ਵਿੱਚ ਵੋਟ ਕਿੰਨੀ ਮਿਲੂਗੀ ਆਪਾਂ ਨੂੰ। ਹੁਣ ਗੱਲ ਇਹ ਕਰਦੇ ਆ ਜੀ ਵੀ ਭਾਨਾ ਕਚਹਿਰੀ ਲਾਉਂਦਾ, ਕਹਿੰਦੇ ਘਰੇ ਕਚਹਿਰੀ ਲਾਵੇ ਜੀ ਸਦਕੇ ਲਾਵੇ, ਪਰ ਵਕੂਆ ਉੱਥੋਂ ਦਾ ਬਣਾਵੇ ਜਿੱਥੇ ਪੈਸੇ ਦਿੱਤੇ ਆ। ਫਿਰ ਫੋਨ ਕਰਨੇ, ਗਲਤ ਫੋਨ ਕਰਨੇ, ਗਾਲਾਂ ਕੱਢਣੀਆਂ, ਇਹ ਕੋਈ ਸਲੀਕਾ ਨਹੀਂ ਹੁੰਦਾ। ਤੇ ਪੈਸੇ ਜਿਹੜੇ ਆਪਾਂ ਦਿੰਨੇ ਆ ਇਮੀਗ੍ਰੇਸ਼ਨ ਸੈਂਟਰਾਂ ਵਾਲਿਆਂ ਨੂੰ, ਵੀਰੋ, ਬਜ਼ੁਰਗੋ, ਬੱਚਿਓ ਤੇ ਭੈਣੋ, ਮੇਰਾ ਇਸ ਮਾਧਿਅਮ ਰਾਹੀਂ ਤੁਹਾਨੂੰ ਸੰਦੇਸ਼ ਹੈ ਵੀ ਪਹਿਲਾਂ ਉਹਦਾ ਲਾਇਸੈਂਸ ਚੈੱਕ ਕਰੋ, ਉਹਦੇ 'ਚ ਕੀ ਹੈ, ਚੈੱਕ ਰਾਹੀਂ ਤੁਸੀਂ ਪੇਮੈਂਟ ਦਿਓ, ਇੱਕ ਨੰਬਰ ਦੇ ਵਿੱਚ ਦਿਓ। ਹੁਣ ਆਪਾਂ ਕੀ ਕਰਦੇ ਹਾਂ ਜੀ, ਫਲਾਨੇ ਦੇ ਸਾਹਮਣੇ ਦਿੱਤੇ ਸੀ, ਫਲਾਨੇ ਤਾਂ ਤੈਨੂੰ ਗੱਡੀ 'ਚ ਫੜਾਏ ਸੀ, ਫਲਾਨੇ ਤਾਂ ਫਲਾਨਾ ਕਰਿਆ ਸੀ, ਇਹ ਕੋਈ ਬੇਤੁਕੀਆਂ ਗੱਲਾਂ ਨਾ। ਤੇ ਰਹੀ ਗੱਲ, ਚਲੋ ਠੱਗੀ ਮਾਰ ਗਏ ਇਮੀਗ੍ਰੇਸ਼ਨ ਵਾਲੇ, ਮਾਰਦੇ ਵੀ ਹੈ ਵਿੱਚ, ਤਾਂ ਉਹ ਜਿਹੜਾ ਦੋ ਗੱਲਾਂ ਨਾ ਵੀ ਇੱਕ ਤਾਂ ਜੇ ਉਹਦੇ ਕੋਲ ਲਾਇਸੈਂਸ ਹੈ ਨਹੀਂ, ਚੈੱਕ ਕਰੋ, ਉਹਦਾ ਕੰਧ ਤੇ ਨਾ ਦੀਵਾਰ ਤੇ ਲਾਇਸੈਂਸ ਟੰਗਿਆ ਹੁੰਦਾ, ਉਹਦੀ ਫੋਟੋ ਖਿੱਚੋ, ਚੈੱਕ ਕਰੋ ਵੀ ਇਹਦਾ ਮਾਲਕ ਓਨਰ ਕੌਣ ਹੈ, ਆਪ ਬਹਿੰਦਾ ਜਾਂ ਠੇਕੇ ਤੇ ਦਿੱਤਾ ਹੋਇਆ, ਕਿਰਾਏ ਤੇ ਦਿੱਤਾ ਹੋਇਆ, ਕੀ ਹੈ।
ਤਾਂ ਚਾਰ ਸੌ ਵੀਹ ਦੇ ਵਿੱਚੋਂ ਨਾ ਤਕਰੀਬਨ ਬੰਦਾ ਬਰੀ ਹੋ ਜਾਂਦਾ ਹੁੰਦਾ ਹੈ। ਤੇ ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਦੱਸਦਾ ਹਾਂ ਵੀ ਜੇ ਲਾਇਸੈਂਸ ਹੈ ਨਹੀਂ ਕਿਸੇ ਕੋਲੇ ਤਾਂ ਉਹਦੇ ਤੇ ਮਨੁੱਖੀ ਤਸਕਰੀ ਦਾ ਪਰਚਾ ਦਰਜ ਹੁੰਦਾ, ਜਿਸ 'ਚ ਉਮਰ ਕੈਦ ਹੈ, ਦਸ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਹੈ ਤੇ ਜ਼ਮਾਨਤ ਛੇਤੀ ਹੁੰਦੀ ਨਹੀਂ। ਤੁਸੀਂ ਇਸ ਪਾਸੇ ਜਾਇਆ ਕਰੋ ਜੇ ਇਮੀਗ੍ਰੇਸ਼ਨ ਵਾਲਾ ਠੱਗੀ ਮਾਰਦਾ। ਪਰ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਗਾਲੀ ਗਲੋਚ ਕਰੀਏ। ਹੁਣ ਆਹ ਇੱਕ ਮੈਂ ਇਹਦੀ ਵੀਡੀਓ ਦੇਖੀ ਆ ਤਾਂ ਜਮਾ ਬੰਦਾ ਰੋਂਗ ਚੱਲ ਰਿਹਾ। ਆਹ ਸੁਣੋ,
ਦੱਲਿਆ ਗੱਲ ਸੁਣੋ ਕਾਂਗਰਸ ਦਾ ਦੱਲਿਆ, ਉਹ ਦੱਲਿਆ ਗੱਲ ਸੁਣੋ, ਭੈਣ ਚੋਦਾ ਤੇਰੇ ਨਾਲ ਮੇਰਾ ਸਾਲਿਆ ਤੈਨੂੰ ਬਚਾਉਣੋਂ ਮਾਰ ਦੂੰ। ਗੱਲ ਸੁਣੋ ਭੈਣ ਚੋਦਾ, ਓਏ ਭੈਣ ਚੋਦਾ ਗੱਲ ਸੁਣ ਦੱਲਿਆ, ਓ ਦੱਲਿਆ ਗੱਲ ਸੁਣੋ ਕਾਂਗਰਸ ਦਾ ਦੱਲਿਆ, ਓ ਦੱਲਿਆ ਗੱਲ ਸੁਣੋ ਭੈਣ ਚੋਦਾ ਤੇਰੇ ਨਾਲ ਮੇਰਾ ਸਾਲਿਆ ਤੈਨੂੰ ਬਚਾਉਣੋਂ ਮਾਰ ਦੂੰ। ਗੱਲ ਸੁਣੋ ਭੈਣ ਚੋਦਾ, ਓਏ ਭੈਣ ਚੋਦਾ।
ਆਹ ਦੇਖੋ, ਹੁਣ ਕੁੜੀਆਂ ਤਾਂ ਨਹੀਂ ਹੈਗੀਆਂ, ਕੁੜੀਆਂ ਉੱਥੇ ਤਾਂ ਹੈ ਨਹੀਂ ਗੀਆਂ, ਫਿਰ ਜਿਹੜਾ ਕੋਈ ਬੋਲੀ ਜਾਂਦਾ ਹੁਣ ਇਹ ਤਾਂ ਕਿੰਨੀਆਂ ਕੁੜੀਆਂ ਨੇ ਸੁਣਿਆ। ਤਾਂ ਯਾਰ ਇਹ ਜਿਹੜਾ ਸਲੀਕਾ ਹੈ ਇਹ ਬਹੁਤ ਮਾੜਾ ਹੈ। ਹੁਣ ਇਮੀਗ੍ਰੇਸ਼ਨ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਠੱਗੀਆਂ ਕਿਵੇਂ ਵੱਜਦੀਆਂ, ਪਤਾ ਕਿਵੇਂ ਵੱਜਦੀਆਂ? ਇਮੀਗ੍ਰੇਸ਼ਨ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਤਾਂ ਉਹਨਾਂ ਨੂੰ ਪੱਚੀ ਪਰਸੈਂਟ ਉੱਥੋਂ ਦੀਆਂ ਯੂਨੀਵਰਸਿਟੀਆਂ ਦਿੰਦੀਆਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੱਥੇ ਵੀ ਆਪਾਂ ਬੱਚੇ ਭੇਜਦੇ ਹਾਂ। ਹੁਣ ਜਿਵੇਂ ਉਹਨਾਂ ਨੇ ਵੀਜ਼ਾ ਆਪਣਾ ਕੈਨੇਡਾ ਦਾ ਲਵਾਤਾ ਤਾਂ ਉਹ ਬਰੈਂਪਟਨ ਦੇ ਵਿੱਚ ਆਪਣਾ ਬੱਚਾ ਚਲਿਆ ਗਿਆ। ਉੱਥੇ ਹੁਣ ਬਰੈਂਪਟਨ ਦੇ ਵਿੱਚ ਕੀ ਹੈ ਵੀ ਸਾਡੇ ਪੰਜਾਬੀ ਆ ਜਿਹੜੇ ਬਹੁਤ ਜ਼ਿਆਦੇ ਹੋ ਗਏ ਤੇ ਕੰਮ ਉੱਥੇ ਮਿਲ ਨਹੀਂ ਰਿਹਾ, ਤੇ ਉਦੋਂ ਹਜ਼ਾਰ ਕਿਲੋਮੀਟਰ ਜਾਂ ਤਿੰਨ ਹਜ਼ਾਰ ਕਿਲੋਮੀਟਰ ਪਰੇ ਐਡਮਿੰਟਨ, ਐਡਮਿੰਟਨ, ਸਰੀ ਜਾਂ ਹੋਰ ਸਟੇਟਾਂ ਦੇ ਵਿੱਚ ਜਾਂਦੇ ਆ ਤਾਂ ਫਿਰ ਉੱਥੇ ਦੂਸਰੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਣਾ ਪੈਂਦਾ ਤੇ ਫਿਰ ਉਹਦੀ ਤਾਂ ਫੀਸ ਅੱਡ, ਉਹਦਾ ਦਾਖਲਾ ਤਾਂ ਅੱਡ ਭਰਨਾ ਪਊ ਨਾ ਜੀ, ਅਲੱਗ ਕਾ ਭਰਨਾ ਪਊਗਾ। ਤੇ ਆਪਾਂ ਜਦੋਂ ਅਪਲਾਈ ਕਰਦੇ ਹਾਂ ਆਪਾਂ ਨੂੰ ਆਫਰ ਲੈਟਰ ਆਉਂਦੇ ਆ, ਆਪਾਂ ਕੋਈ ਗੱਲ ਨਹੀਂ, ਕੋਈ ਦੋ ਚਾਰ ਸੌ ਰੁਪਈਆ ਲੱਗਦਾ ਉਹਦਾ ਦੇ ਕੇ ਪੰਜ ਸੱਤ ਯੂਨੀਵਰਸਿਟੀਆਂ ਦਾ ਮੰਗਾ ਲੇ, ਤੇ ਜਿਹਦੇ ਵਿੱਚ ਆਪਾਂ ਨੂੰ ਲੱਗਦਾ ਹੈ ਵੀ ਆਹ ਠੀਕ ਆ ਉੱਥੇ ਉਹ ਆਪਾਂ ਭਰੋ, ਤੇ ਉੱਥੇ ਜਿਹੜੇ ਆਪਣੇ ਹੋਰ ਕੋਈ ਰਿਸ਼ਤੇਦਾਰ ਜਾਂ ਬੱਚੇ ਗਏ ਵੇ ਆ ਤਾਂ ਉਹਨਾਂ ਤੋਂ ਪਤਾ ਕੀਤਾ ਜਾਵੇ। ਹੁਣ ਦੋ ਗੱਲਾਂ, ਇੱਕ ਤਾਂ ਹੁੰਦੀ ਹੈ ਪੜ੍ਹਾਈ ਕਰਨ ਜਾਣਾ, ਪੜ੍ਹਾਈ ਤੁਸੀਂ ਕਿਤੇ ਮਰਜ਼ੀ ਚਲੇ ਜਾਓ, ਯੂਨੀਵਰਸਿਟੀਆਂ ਸਾਰੀਆਂ ਗੌਰਮੈਂਟ ਦੇ ਅੰਡਰਟੇਕਿੰਗ ਹੁੰਦੀਆਂ, ਇੱਥੋਂ ਦੀਆਂ ਚਾਹੇ ਕੈਨੇਡਾ ਦੀਆਂ, ਅਮਰੀਕਾ ਦੀਆਂ, ਆਸਟ੍ਰੇਲੀਆ ਦੀਆਂ। ਤੇ ਉਹਦੇ ਵਿੱਚ ਕੀ ਹੈ ਵੀ ਆਪਣੇ ਕੋਲ ਇੱਕ ਜਰੀਆ ਹੈ ਉੱਥੇ ਜਾਣ ਦਾ, ਪੜ੍ਹਾਈ ਕਰਨ ਦਾ। ਤੇ ਆਪਾਂ ਨਾਲ ਕਹਿੰਦੇ ਵੀ ਡਾਲਰ ਵੀ ਕਮਾਉਣੇ ਆ। ਹੁਣ ਜੇ ਡਾਲਰ ਕਮਾਉਣੇ ਆ ਤਾਂ ਜਿੱਥੇ ਕੰਮ ਮਿਲਦਾ ਤੁਸੀਂ ਉਸ ਯੂਨੀਵਰਸਿਟੀ 'ਚ ਭਰੋ। ਜੇ ਕੰਮ ਉੱਥੇ ਪੈਸੇ ਕਮਾਉਣੇ ਆ ਤਾਂ ਉੱਥੋਂ ਦੀ ਯੂਨੀਵਰਸਿਟੀ ਦਾ ਭਰੋ ਜਿੱਥੇ ਤੁਹਾਡੇ ਕੰਮ ਨੇੜੇ ਹੈਗਾ ਵੀ ਹਾਂ ਮੌਲਾਂ 'ਚ ਕੰਮ ਹੈ ਜੀ, ਜਾਂ ਐਮਾਜ਼ੋਨ 'ਚ ਕੰਮ ਹੈ, ਜਾਂ ਫੈਕਟਰੀਆਂ 'ਚ ਕੰਮ ਹੈ, ਮੈਡੀਕਲ ਤੇ ਕੰਮ ਹੈ, ਪੀਜ਼ਾ ਹੱਬ ਤੇ ਕੰਮ ਹੈ, ਜੋ ਜੋ ਉੱਥੋਂ ਦਾ ਸਿਸਟਮ ਹੈਗਾ।
ਹੁਣ ਅਸੀਂ ਇੱਥੇ ਦੋਸ਼ ਇਹਨਾਂ ਨੂੰ ਦੇ ਦਿੰਨੇ ਆ ਤੇ ਯੂਨੀਵਰਸਿਟੀ ਉੱਥੋਂ ਅਸੀਂ ਬਦਲਦੇ ਆ, ਤੇ ਇਹ ਪੱਚੀ ਪਰਸੈਂਟ ਆ ਜਿਹੜਾ ਇਮੀਗ੍ਰੇਸ਼ਨ ਵਾਲੇ ਆਪਣੇ ਤੋਂ ਜਿਹੜਾ ਕਮਿਸ਼ਨ ਆ ਉਹਨਾਂ ਤੋਂ ਲੈ ਲੈਂਦੇ ਆ। ਤੇ ਜਿਹੜਾ ਦੂਸਰੀ ਵਾਰ ਆਪਣਾ ਬੱਚਾ ਦੂਜੇ ਸਾਲ ਉੱਥੇ ਫੀਸ ਭਰਦਾ ਹੈ, ਤਾਂ ਉਹਦਾ ਜੇ ਇੱਥੇ ਦਸ ਲੱਖ ਰੁਪਈਆ ਫੀਸ ਭਰੀ ਆਪਾਂ ਨੇ, ਤਾਂ ਦੂਜੀ ਵਾਰ ਉਹ ਤੋਂ ਸਾਢੇ ਸੱਤ ਭਰਾਉਣਗੇ। ਕਿਉਂ ਭਰਾਉਣਗੇ? ਕਿਉਂਕਿ ਵਿਚਾਲੋਂ ਵਿਚੋਲਾ ਨਿਕਲ ਗਿਆ। ਇਹ ਸਭ ਤੋਂ ਬੰਦੇ ਆਪਣੇ ਵੱਧ ਠੱਗੀ ਦਾ ਸ਼ਿਕਾਰ ਹੁੰਦੇ ਆ ਤੇ ਉੱਥੇ ਜਾ ਕੇ ਕੰਮ ਨਹੀਂ ਮਿਲਦਾ, ਫਿਰ ਉਹ ਸੱਤ ਅੱਠ ਸੌ ਕਿਲੋਮੀਟਰ ਹੋਰ ਯੂਨੀਵਰਸਿਟੀ ਜਾਂਦਾ, ਫਿਰ ਉੱਥੇ ਦਾਖਲਾ ਲੈਂਦਾ, ਕਿਉਂਕਿ ਫਿਰ ਆਉਣਾ ਜਾਣਾ ਉਹਨੂੰ ਮੁਸ਼ਕਲ ਹੋ ਜਾਂਦਾ ਹੈ। ਉੱਥੇ ਆਪਾਂ ਇਮੀਗ੍ਰੇਸ਼ਨ ਵਾਲਿਆਂ ਨੂੰ ਇਹ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਆਫਰ ਲੈਟਰ ਲਓ। ਤੇ ਦੂਸਰੀ ਗੱਲ ਇਹ ਹੈ ਵੀ ਜਿਹੜਾ ਆਪਾਂ ਆਈਲੈਟਸ ਕਰਦੇ ਆ, ਬੱਚੇ ਨੂੰ ਕਰਵਾਉਣੇ ਆ, ਤਾਂ ਉਹ ਇੱਕ ਚਾਰ ਮੋਡਿਊਲ ਹੈ ਉੱਥੋਂ ਦੀ ਭਾਸ਼ਾ ਨੂੰ ਸਮਝਣਾ, ਸਿੱਖਣਾ, ਬੋਲਣਾ ਵੀ ਕਿਸ ਤਰ੍ਹਾਂ ਹੈਗਾ, ਤਾਂ ਉਹਦਾ ਉਹ ਕੋਈ ਡਿਗਰੀ ਨਹੀਂ ਹੈਗੀ। ਜਿਹੜੇ ਬੱਚੇ ਇੱਥੋਂ ਆਈਲੈਟਸ ਹੀ ਪੂਰੇ ਬੈਂਡ ਹੀ ਨਹੀਂ ਲੈ ਸਕਦੇ ਬਾਈ ਜੀ, ਉਹ ਜਾ ਕੇ ਉੱਥੇ ਕੀ ਕਰਨਗੇ? ਸੱਤ ਸਮੁੰਦਰੋਂ ਪਾਰ ਜਾ ਕੇ ਕਿਵੇਂ ਕਮਾਈ ਕਰੋਗੇ ਜਦੋਂ ਸਾਨੂੰ ਇੱਥੇ ਹੀ ਨਹੀਂ ਨੌਲੇਜ? ਫਿਰ ਆਪਾਂ ਦੋਸ਼ ਦਿੰਨੇ ਆ, ਡੰਡੇ 'ਚ ਝੰਡਾ ਪਾ ਕੇ ਅਗਲੇ ਦੇ ਰੈਲੀਆਂ ਕਰਦੇ ਆ, ਕਿਉਂ ਗਲਤ ਕੰਮ ਕਰਦੇ ਹੋ? ਸੋ ਸਮਾਂ ਸਮਾਂ ਸਮਰੱਥ ਹੈ ਵੀ ਇਹਦੇ ਵਿੱਚ ਕੀ ਹੈ ਵੀ ਭਾਨੇ ਸਿੱਧੂ ਨੂੰ ਇਹ ਜਿਹੜਾ ਕਾਨੂੰਨ ਨੂੰ ਆਪਦੇ ਹੱਥ ਵਿੱਚ ਨਹੀਂ ਲੈਣਾ ਚਾਹੀਦਾ। ਪੈਸੇ ਦਬਾਉਣੇ ਕਿਸੇ ਦੇ ਬਹੁਤ ਵੱਡਾ ਧਰਮ ਹੈ, ਕੰਮ ਕਰੇ, ਪਰ ਕਾਨੂੰਨ ਕਾਇਦੇ ਦੇ ਵਿੱਚ ਰਹਿ ਕੇ ਕਰੇ। ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ। ਹੁਣ ਕਿਸੇ ਨੂੰ ਗਾਲਾਂ ਕੱਢਣੀਆਂ, ਪੁੱਠਾ ਬੋਲਣਾ, ਉਹਦੀ ਗੱਲ ਸੁਣਨੀ ਨਹੀਂ, ਆਪਦੀ ਗੱਲ ਨੂੰ ਮੁੱਖ ਰੱਖਣਾ, ਤੇ ਉਹਦਾ ਜਿਹੜਾ ਹੈਗਾ ਜਦੋਂ ਕੋਈ ਬੰਦਾ ਪੈਸੇ ਦਿੰਦਾ ਹੈ ਇਮੀਗ੍ਰੇਸ਼ਨ ਵਾਲਿਆਂ ਨੂੰ, ਜੀਆਈਸੀ ਦੀ ਫੀਸ ਭਰਦਾ ਹੈ, ਦਾਖਲਾ ਭਰਦਾ ਹੈ, ਟਿਕਟ ਦੀ ਭਰਦਾ ਹੈ, ਆਫਰ ਲੈਟਰ ਮੰਗਾਉਂਦਾ ਹੈ, ਜੋ ਵੀ ਕਰਦਾ ਹੈ, ਤਾਂ ਉਦੋਂ ਸੋਚ ਸਮਝ ਕੇ ਕਰਿਆ ਕਰੋ। ਇਹ ਨਹੀਂ ਹੈਗਾ ਵੀ ਕੋਰਟ ਤੋਂ ਉਹਨੇ ਕਚਹਿਰੀ ਲਾਉਂਦਾ ਤਾਂ ਆਪਾਂ ਉਹਦੇ ਕੋਲੇ ਜਾ ਵੜੋ, ਕੋਈ ਬਠਿੰਡੇ ਲਾਉਂਦਾ ਕਚਹਿਰੀ ਉਹਦੇ ਘਰੇ ਜਾ ਵੜੋ, ਤਾਂ ਫਿਰ ਇਸ ਹਿਸਾਬ ਨਾਲ ਤਾਂ ਆਪਣੀਆਂ ਅਦਾਲਤਾਂ ਜਿਹੜੀਆਂ ਉਹ ਤਾਂ ਬੰਦ ਹੋ ਜਾਣਗੀਆਂ। ਫਿਰ ਅਦਾਲਤਾਂ ਦੀ ਤਾਂ ਲੋੜ ਨਹੀਂ ਨਾ, ਸਰਕਾਰ ਕਰੋੜਾਂ ਰੁਪਈਆ ਕਿਉਂ ਲਾਉਂਦੀ ਹੈ ਜੇ ਆਪਾਂ ਇਸ ਤਰ੍ਹਾਂ ਆ ਜਾਈਏ। ਸਭ ਤੋਂ ਵੱਡੀ ਗੱਲ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹਾਂ ਵੀ ਇਹ ਤਾਂ ਚਲੋ ਚਾਰ ਸੌ ਵੀਹ ਦਾ ਪਰਚਾ ਦਰਜ ਹੈ, ਇਹ ਤਾਂ ਚਾਰ ਸੌ ਵੀਹ ਦਾ ਪਰਚਾ ਦਰਜ ਹੈ। ਜਿਹੜੇ ਲੋਟ ਇਹ ਥ੍ਰੈਟ ਕਰਦਾ ਭਾਨਾ, ਧਮਕੀਆਂ ਦਿੰਦਾ, ਫੋਨ ਕਰਦਾ, ਇਹ ਤਾਂ ਹਜੇ ਇਹਦੀ ਕਿਸਮਤ ਚੰਗੀ ਹੈ ਵੀ ਇਹ ਤਿੰਨ ਸੌ ਚੁਰਾਸੀ ਚਾਰ ਸੌ ਵੀਹ ਦੇ ਪਰਚੇ ਹੋਏ ਨੇ। ਹੁਣ ਪਹਿਲਾ ਪਰਚਾ ਹੋਇਆ ਹੈਗਾ ਲੁਧਿਆਣੇ, ਦੂਸਰਾ ਪਰਚਾ ਹੋਇਆ ਪਟਿਆਲੇ, ਤੀਸਰਾ ਪਰਚਾ ਹੋਇਆ ਅਬੋਹਰ, ਹੁਣ ਚੌਥਾ ਪਰਚਾ ਹੋਇਆ ਮੋਹਾਲੀ। ਤੇ ਇਹਨੂੰ ਸਰਕਾਰ ਆ ਜਿਹੜੀ ਸਾਡੀ ਪੁਲਿਸ ਆ, ਉਹਨੂੰ ਬੀਸੀ ਬਣਾ ਦੂਗੀ, ਬੈਡ ਕਰੈਕਟਰ, ਇਹਦੀ ਹਾਜ਼ਰੀ ਲੱਗਿਆ ਕਰੂ ਥਾਣਿਆਂ ਦੇ ਵਿੱਚ, ਨਾ ਤਾਂ ਪੇਸ਼ੀਆਂ ਭੁਗਤੂਗਾ, ਨਾਲੇ ਥਾਣਿਆਂ 'ਚ ਫੋਟੋ ਲੱਗੂਗੀ। ਰੌਲਾ ਕਿਸੇ ਦਾ, ਗੌਲਾ ਕਿਸੇ ਦਾ, ਲੈਣਾ ਦੇਣਾ ਕਿਸੇ ਦਾ। ਭਾਈ ਤੂੰ ਕਿਉਂ ਆਪਦੀ ਮਿੱਟੀ ਪਲੀਤ ਕਰਾਉਣਾ, ਕਿਉਂ ਆਪਦਾ ਕਰੈਕਟਰ ਕੈਰੀਅਰ ਖਰਾਬ ਕਰਦਾ? ਦੇਖੋ, ਗੱਲ ਕਰਨ ਦਾ, ਸੁਣਨ ਦਾ, ਕੰਮ ਕਰਨ ਦਾ ਤਰੀਕਾ, ਸਲੀਕਾ ਤੇ ਢੰਗ ਹੁੰਦਾ।
ਇਹਦੇ ਵਿੱਚ ਇਹ ਜਜ਼ਬਾਤੀ ਹੋ ਕੇ ਬੰਦਾ ਜਿਹੜਾ ਗਾਲਾਂ ਕੱਢਦਾ ਹੈ। ਜਿਹੜੀ ਗੱਲ ਆਪਾਂ ਕਰਦੇ ਆਂ ਵੀ ਕਚਹਿਰੀ ਲਾਉਣ ਦੀ, ਇਹਦੇ ਕੋਲੇ ਕੋਈ ਮੌਲਿਕ ਅਧਿਕਾਰ ਨਹੀਂ ਹੈਗਾ ਜਿਹੜੀ ਕਚਹਿਰੀ ਲਾਉਣੇ ਹੋ। ਹੁਣ ਇੱਕ ਮੈਂ ਲਾਸਟ ਦੇ ਵਿੱਚ ਇਹ ਗੱਲ ਕਹਿਣਾ ਚਾਹੁੰਦਾ ਹੈ ਵੀ ਇਹ ਤਾਂ ਤਿੰਨ ਸੌ ਚੁਰਾਸੀ ਲੱਗੀ ਆ, ਚਾਰ ਸੌ ਵੀਹ ਲੱਗੀ ਆ, ਜ਼ਮਾਨਤ ਹੋ ਜੂ, ਮਹੀਨੇ ਨੂੰ ਹੋ ਜੂ, ਦੋ ਮਹੀਨਿਆਂ ਨੂੰ ਹੋ ਜੂ, ਫਿਰ ਪੁਲਿਸ ਫੇਰ ਪ੍ਰੋਟੈਕਸ਼ਨ ਦੇ ਲਿਆਊ, ਫਿਰ ਉੱਥੋਂ ਦੀ ਪੁਲਿਸ ਪਟਿਆਲੇ ਦੀ ਲਿਆਊ, ਪਟਿਆਲੇ ਤੋਂ ਅਬੋਹਰ ਦੀ ਲਿਆਊ, ਅਬੋਹਰ ਤੋਂ ਮੋਹਾਲੀ ਦੀ ਲਿਆਊਗੀ ਤੇ ਫਿਰ ਜਿੱਥੇ ਹੋਰ ਪਰਚੇ ਦਰਜ ਹੋਣਗੇ ਉਹ ਲਿਆਊਗੀ। ਇੱਥੋਂ ਭਾਨਾ ਸਿਆਂ ਜਾਂ ਭਾਨੇ ਦਾ ਪਰਿਵਾਰ ਜੇ ਗੱਲ ਨੂੰ ਸੁਣਦਾ, ਨਸੀਹਤ ਲੈ ਲਓ। ਇਹ ਬਾਈ ਜੀ ਬਾਈ ਜੀ ਬਾਈ ਜੀ ਮੰਡੀਰ ਘਰ ਪੱਟ ਦੂ ਤੁਹਾਡਾ। ਇਹ ਜਿਹੜੇ ਹਿਸਾਬ ਨਾਲ ਇਹ ਫੋਨ ਕਰਦਾ ਮੁੰਡਾ, ਤੇ ਰੱਬ ਨਾ ਕਰੇ ਕੋਈ ਏਜੰਟ ਖੁਦਕਸ਼ੀ ਕਰ ਗਿਆ ਜਾਂ ਬਦਨਾਮੀ ਦੇ ਕਾਰਨ ਮਰ ਗਿਆ, ਤਾਂ ਤਿੰਨ ਸੌ ਛੇ ਦਾ ਪਰਚਾ ਦਰਜ ਹੈ ਤੇ ਨਾਲ ਤਿੰਨ ਸੌ ਚੁਰਾਸੀ ਤੇ ਇੱਕ ਸੌ ਵੀਹ ਵੀ ਜ਼ਮਾਨਤ ਨਹੀਂ ਹੋਣੀ, ਉਹਦੇ ਵਿੱਚ ਬਾਰਾਂ ਸਾਲ ਦੀ ਕੈਦ ਹੈ ਤੇ ਤਿੰਨ ਸਾਲ ਤਾਂ ਉਹਦੀ ਜ਼ਮਾਨਤ ਨਹੀਂ ਹੁੰਦੀ। ਤਿੰਨ ਸਾਲਾਂ 'ਚ ਟ੍ਰਾਇਲ ਚੱਲ ਜਾਂਦਾ ਹੈ ਤੇ ਉਹਦਾ ਫੈਸਲਾ ਹੋ ਜਾਂਦਾ ਹੈ ਤੇ ਫਿਰ ਉਹਦੇ ਵਿੱਚ ਉਹਨੂੰ ਸਜ਼ਾ ਭੁਗਤਣੀ ਪੈਂਦੀ ਹੈ ਵਨ ਥਰਡ। ਫਿਰ ਜਾ ਕੇ ਕਿਤੇ ਹਾਈ ਕੋਰਟ 'ਚੋਂ ਬੇਲ ਹੁੰਦੀ ਹੈ, ਫਿਰ ਜੇ ਉੱਥੋਂ ਬਰਕਰਾਰ ਰਹਿ ਜੇ ਫਿਰ ਸੁਪਰੀਮ ਕੋਰਟ ਜਾਂਦੇ, ਬੰਦੇ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਹਾਂ, ਜਦੋਂ ਕੁਝ ਖਾਣ ਖੱਟਣ ਨੂੰ ਨਹੀਂ, ਕੋਈ ਕਮਿਸ਼ਨ ਨਹੀਂ ਲੈਣਾ, ਕੋਈ ਰਿਸ਼ਵਤ ਨਹੀਂ ਲੈਣੀ ਕਿਸੇ ਤੋਂ, ਜਿਹਦੇ ਪੈਸੇ ਦਵਾਤੇ ਤੋਂ ਤੁਸੀਂ ਕਹਿੰਦੇ ਲਿਆ ਨਹੀਂ, ਠੀਕ ਹੈ ਵੀ ਇਹਦੇ ਤੇ ਤੁਹਾਡੇ ਫੇਸਬੁੱਕ ਦੇ ਜਰੀਏ ਤੁਹਾਡੀ ਮਸ਼ਹੂਰੀ ਹੋ ਗਈ, ਤੁਸੀਂ ਫੋਲੋਵਰ ਵੱਧ ਗਏ, ਤੁਹਾਡੇ ਟੀਆਰਪੀ ਵੱਧ ਗਈ, ਵੀਡੀਓ ਪਾਉਣ ਨਾਲ ਤੁਹਾਨੂੰ ਦੋ ਪੈਸੇ ਆਉਣ ਲੱਗ ਗਏ, ਇਹ ਮੰਨਣ ਯੋਗ ਹੈ ਗੱਲ। ਪਰ ਯਾਰ ਕਿਸੇ ਦੀ ਖਾਤਰ ਬਿਨਾਂ ਮਤਲਬ ਤੋਂ ਆਪਦੀ ਜਾਨ ਨੂੰ ਜੋਖਮ ਵਿੱਚ ਪਾਉਣਾ। ਹੁਣ ਇੱਕ ਅੱਸੀ ਸਾਲ ਦੀ ਮਾਤਾ ਵਿਚਾਰੀ, ਉਹ ਉਹਦਾ ਕੀ ਕਸੂਰ ਆ? ਉਹ ਕਰੀ ਜਾਂਦੀ ਆ ਮੇਰਾ ਭਾਨਾ ਆ ਜੇ, ਉਹਦਾ ਪਿਓ ਆ ਕੱਲ ਖੇਤਾਂ 'ਚ ਬਾਲਟੀਆਂ ਚੱਕੀ ਫਿਰਦਾ ਚਾਹ ਵਾਲੀਆਂ। ਉਹਨਾਂ ਬਜ਼ੁਰਗਾਂ ਦਾ ਕੀ ਕਸੂਰ ਆ? ਉਹਨਾਂ ਦਾ ਪਾਲਿਆ ਪਲੋਸਿਆ ਵੀ ਚੱਲ ਸਾਨੂੰ ਉਮੀਦ ਆ ਵੀ ਸਾਡਾ ਕੰਮ ਕਰੂਗਾ ਬੇਟਾ ਤੇ ਸਾਨੂੰ ਬੁਢਾਪੇ 'ਚ ਸਹਾਰਾ ਬਣੂਗਾ। ਹੁਣ ਬੁਢਾਪੇ 'ਚ ਉਹਨਾਂ ਦਾ ਸਹਾਰਾ ਬਣਦਾ ਬਣਦਾ ਉਹ ਇਹਦਾ ਸਹਾਰਾ ਬਣ ਗਏ। ਹੁਣ ਆਹ ਮੋਹਾਲੀ ਜਿਹੜਾ ਚੌਥਾ ਪਰਚਾ ਦਰਜ ਹੋ ਗਿਆ, ਉਹ ਆਪਦਾ ਭਾਈ ਵੀ ਫਸਾ ਲਿਆ ਇਹ 'ਚ। ਹੁਣ ਉਹ ਕੱਲ ਬੋਲੀ ਜਾਂਦੇ ਸੀਗੇ ਵੀ ਉਹਦੀ ਭੈਣ ਦਾ ਬਲੱਡ ਘਟ ਗਿਆ, ਚਲੋ ਭੈਣਾਂ ਨੂੰ ਆਪਦੇ ਭਰਾਵਾਂ ਦਾ ਹੁੰਦਾ ਹੈ। ਸੋ ਇਹ ਗਲਤ ਕੰਮ ਨਾ ਚੱਕੋ, ਕਾਨੂੰਨ ਨੂੰ ਹੱਥ ਵਿੱਚ ਨਾ ਲਓ। ਜਿਹੜੇ ਉਹਦੇ ਸਪੋਰਟਰ ਹੈ, ਵੋਟਰ ਹੈ, ਉਹਨੂੰ ਸਮਝਾਉਣ ਵੀ ਭਾਈ ਕਾਇਦੇ ਕਾਨੂੰਨ ਨਾਲ ਚੱਲ, ਤੂੰ ਕਿਸੇ ਤੋਂ ਪੈਸੇ ਦਵਾਉਂਦਾ ਹੁੰਦਾ ਆਪਦੇ ਤੇ ਪੰਜ ਪਰਚੇ ਦਰਜ ਕਰਾ ਲਏ, ਇਹ ਬਾਈ ਤੇਈ ਪਰਚੇ ਦਰਜ ਹੋਣਗੇ, ਬੀਸੀ ਦਾ ਰਿਕਾਰਡ ਪੈਦਾ ਕਰ ਦੂਗੀ ਪੁਲਿਸ, ਮੁੜ ਕੇ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਬੰਦਾ ਗਲਤ ਰਾਹ ਪੈ ਜਾਂਦਾ। ਸੋ ਜੇ ਵੀਡੀਓ ਸਾਡੀ ਚੰਗੀ ਲੱਗੀ, ਸੁਝਾਅ ਸਾਡਾ ਚੰਗਾ ਲੱਗਿਆ ਤਾਂ ਇਹਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।